ਜਿਹੜਾ ਅਰਬਨ ਪਲੈਨਿੰਗ ਹੁੰਦੀ ਹੈ, ਸ਼ਹਿਰੀ ਵਿਕਾਸ ਹੁੰਦਾ ਵਾ, ਸ਼ਹਿਰੀ ਉਸਾਰੀ ਹੁੰਦੀ ਹੈ, ਇੱਕ ਬਹੁਤ ਸਪੈਸ਼ਲਾਈਜ਼ਡ ਸਬਜੈਕਟ ਹੈ। ਬੜੇ ਅਫਸੋਸ ਨਾਲ ਕਹਿਣਾ ਪੈਂਦਾ ਵਾ ਕਿ ਅਸੀਂ ਜਦੋਂ ਵੀ ਇਹੋ ਜਿਹੇ ਪ੍ਰੋਜੈਕਟ ਲੈ ਕੇ ਆਉਂਦੇ ਆ, ਉਹਨਾਂ ਨੂੰ ਬਿਨਾਂ ਧਿਆਨ ਦਿੱਤੇ ਇਹੋ ਜਿਹੇ ਪ੍ਰੋਜੈਕਟ ਅਸੀਂ ਲੈ ਆਉਂਦੇ ਆ। ਇਸੇ ਕਰਕੇ ਅੱਜ ਅਸੀਂ ਵਿਚਾਰ ਰਹੇ ਹਾਂ ਕਿ ਜਿਹੜਾ ਡਰੀਮ ਪ੍ਰਾਜੈਕਟ ਅਰਬਨ ਅਸਟੇਟ ਲੁਧਿਆਣਾ ਆ ਰਿਹਾ ਵਾ, ਇਹ ਕੀ ਲੋਕਾਂ ਵਾਸਤੇ, ਕਿਸਾਨਾਂ ਵਾਸਤੇ ਲਾਹੇਵੰਦ, ਲਾਭਕਾਰੀ ਸਕੀਮ ਹੈ, ਫਾਇਦੇਮੰਦ ਸਕੀਮ ਹੈ, ਜਾਂ ਉਹਨਾਂ ਦਾ ਇੱਕ ਉਜਾੜੇ ਦਾ ਉਜਾੜੇ ਦੀ ਸਕੀਮ ਹੈ, ਉਜਾੜੇ ਦਾ ਘਰ ਹੈ। ਮੇਰਾ ਆਪਣਾ ਮੰਨਣਾ ਵਾ ਕਿ ਇਹ ਇੱਕ ਬਹੁਤ ਵੱਡੇ ਪੱਧਰ ਤੇ ਲੋਕਾਂ ਨੂੰ ਉਜਾੜਨ ਦੀ ਇੱਕ ਕੋਸ਼ਿਸ਼ ਹੈ, ਇੱਕ ਉਪਰਾਲਾ ਵਾ, ਇੱਕ ਸਕੀਮ ਹੈ। ਪੰਜਾਬ ਦੇ ਵਿੱਚ ਕੋਈ ਪਲੈਨਡ ਸ਼ਹਿਰ ਜਾਂ ਸਾਰੇ ਸਾਊਥ ਏਸ਼ੀਆ 'ਚ ਪਲੈਨਡ ਸ਼ਹਿਰ ਬੜੇ ਥੋੜ੍ਹੇ ਜਿਹੇ ਨੇ। ਉਹਨਾਂ ਚੋਂ ਇੱਕ ਚੰਡੀਗੜ੍ਹ ਹੈ। ਚੰਡੀਗੜ੍ਹ ਉੱਨੀ ਸੌ ਪੰਜਾਹ ਪਚਵੰਜਾ ਦੇ ਵਿੱਚ ਉਹਨੂੰ ਉਸਾਰਨ ਦਾ ਪਲਾਨ ਬਣਿਆ ਸੀ, ਨੈਸ਼ਨਲ ਲੈਵਲ ਤੇ ਉਹ ਪਲਾਨ ਬਣਿਆ ਸੀ। ਉਦੋਂ ਪੰਡਿਤ ਨਹਿਰੂ ਨੇ ਵੀ ਉਹਦੇ 'ਚ ਬੜਾ ਇੰਟਰਸਟ ਲਿਆ, ਪੰਜਾਬ ਦੇ ਜਿਹੜੇ ਮੁੱਖ ਮੰਤਰੀ ਬਾਅਦ ਦੇ ਵਿੱਚ ਬਣੇ ਪ੍ਰਤਾਪ ਸਿੰਘ ਕੈਰੋਂ ਨੇ ਉਹਦੇ 'ਚ ਬਹੁਤ ਇੰਟਰਸਟ ਲਿਆ, ਔਰ ਉਹਦੇ ਵਾਸਤੇ ਬੜੀ ਸੋਚ ਸਮਝ ਕੇ ਉਹ ਇਲਾਕਾ ਚੁਣਿਆ ਗਿਆ ਜਿਹੜਾ ਬਹੁਤ ਜ਼ਿਆਦਾ ਉਪਜਾਊ ਨਹੀਂ ਸੀ। ਮੈਂ ਕਿਸੇ ਦੇ ਕਿਸੇ ਪਿੰਡ ਬਾਰੇ ਜਾਂ ਕਿਸੇ ਇਲਾਕੇ ਬਾਰੇ ਮੈਂ ਕੋਈ ਨੈਗੇਟਿਵ ਗੱਲ ਨਹੀਂ ਕਰਨੀ ਚਾਹੁੰਦਾ, ਪਰ ਆਪਾਂ ਸਭ ਨੂੰ ਪਤਾ ਵੀ ਜਿਹੜਾ ਸਬ ਮਾਊਂਟੇਨਸ ਏਰੀਆ ਹੁੰਦਾ, ਬਿਲਕੁਲ ਪਹਾੜਾਂ ਦੇ ਨਾਲ, ਮੋਹਾਲੀ ਜ਼ਿਲ੍ਹੇ ਦਾ, ਰੋਪੜ ਜ਼ਿਲ੍ਹੇ ਦਾ ਜਾਂ ਹੁਸ਼ਿਆਰਪੁਰ ਜ਼ਿਲ੍ਹੇ ਦਾ ਜਾਂ ਪਠਾਨਕੋਟ ਜ਼ਿਲ੍ਹੇ ਦਾ, ਜਿਹੜਾ ਪਹਾੜਾਂ ਦੇ ਨਾਲ ਲੱਗਦਾ ਵਾ, ਉਹ ਬਹੁਤਾ ਉਪਜਾਊ ਜ਼ਿਲ੍ਹਾ ਨਹੀਂ ਹੁੰਦਾ। ਠੇਕਾ ਵੀ ਉੱਥੇ ਘੱਟ ਹੁੰਦਾ। ਜੇ ਬਾਕੀ ਥਾਵਾਂ ਤੇ ਠੇਕਾ ਅੱਸੀ ਅੱਸੀ ਹਜ਼ਾਰ ਆ, ਉੱਥੇ ਮਸਾਂ ਹੀ ਪੈਂਤੀ ਚਾਲੀ ਤੀਹ ਪੈਂਤੀ ਪੱਚੀ ਤੀਹ ਹਜ਼ਾਰ ਠੇਕਾ ਹੀ ਹੁੰਦਾ, ਕਿਸੇ ਵੇਲੇ ਬਹੁਤ ਘੱਟ ਸੀ। ਇੱਥੋਂ ਦੇ ਲੋਕ ਜ਼ਿਆਦਾ ਗੁੱਜਰ ਪਰਿਵਾਰ ਸਨ ਜਾਂ ਕੁਝ ਮਾੜੇ ਜ਼ਿਮੀਂਦਾਰ ਸੀਗੇ, ਹੋਰ ਪੰਜਾਬ ਦੇ ਜ਼ਿਮੀਂਦਾਰ ਸੀਗੇ, ਜੱਟ ਪਰਿਵਾਰ ਸੀਗੇ ਕੋਈ, ਜਾਂ ਹੋਰ ਕਈ ਕਾਸਟਾਂ ਦੇ ਲੋਕ ਉੱਥੇ ਰਹਿੰਦੇ ਸਨ ਜਿਹੜੇ ਦੁੱਧ ਵੇਚ ਕੇ ਜਾਂ ਇਸ ਤਰ੍ਹਾਂ ਦਾ ਕੰਮ ਕਰਦੇ ਸਨ। ਕੋਈ ਬਹੁਤ ਧਨਵਾੜ ਲੋਕ ਇਹਨਾਂ ਇਲਾਕਿਆਂ ਦੇ ਵਿੱਚ ਆਪਾਂ ਨੂੰ ਸਭ ਨੂੰ ਪਤਾ ਵਾ ਨਹੀਂ ਰਹਿੰਦੇ ਸੀ। ਬਰਸਾਤੀ ਨਾਲੇ ਉੱਥੋਂ ਦੀ ਲੰਘਦੇ ਸੀ ਔਰ ਕਈ ਵਾਰਾਂ ਕਈ ਕਈ ਦਿਨ ਉਹ ਏਰੀਆ ਬਲੌਕ ਵੀ ਹੋ ਜਾਂਦਾ ਸੀ, ਲੋਕੀ ਲੋਕਾਂ ਦੀ ਆਵਾਜਾਈ ਵੀ ਬੰਦ ਹੋ ਜਾਂਦੀ ਸੀ। ਸੋ ਉਹੋ ਜਿਹਾ ਚੁਣਿਆ ਏਰੀਆ ਚੁਣਿਆ ਗਿਆ, ਉਹਨੂੰ ਇੱਕ ਪ੍ਰੋਪਰ ਡਿਵੈਲਪਮੈਂਟ ਸ਼ੇਪ ਦਿੱਤੀ ਗਈ ਔਰ ਉਹਦੇ ਵਾਸਤੇ ਉਸ ਤੋਂ ਬਾਅਦ ਫਿਰ ਕੋਈ ਪ੍ਰੋਪਰ ਪਲੈਨਡ ਸਿਟੀ ਨਹੀਂ ਬਣਿਆ। ਮੈਨੂੰ ਯਾਦ ਹੈ ਉੱਨੀ ਸੌ ਪਝੱਤਰ ਸਤੱਤਰ ਜਦੋਂ ਮੈਂ ਹਾਲੀ ਨਵਾਂ ਨਵਾਂ ਜਰਨਲਿਜ਼ਮ ਦੇ ਵਿੱਚ ਆ ਰਿਹਾ ਸੀ, ਉਹਨਾਂ ਦਿਨਾਂ 'ਚ ਇੱਕ ਸਕੀਮ ਬਣੀ ਸੀ ਕਿ ਚੰਡੀਗੜ੍ਹ ਦੇ ਇਰਦ ਗਿਰਦ ਸੱਤ ਨਵੇਂ ਟਾਊਨਸ਼ਿਪ ਬਣਾਏ ਜਾਣ ਔਰ ਸੱਤਾਂ ਨੂੰ ਚੰਡੀਗੜ੍ਹ ਦੇ ਨਾਲ ਕਨੈਕਟ ਕੀਤਾ ਜਾਏ। ਬਹੁਤ ਅੱਛੀ ਸਕੀਮ ਸੀ, ਲੇਕਿਨ ਕਿਸੇ ਵਜ੍ਹਾ ਨਾਲ ਸਿਰੇ ਨਹੀਂ ਚੜ੍ਹ ਸਕੀ। ਔਰ ਉਸ ਤੋਂ ਬਾਅਦ ਫਿਰ ਆਪਾਂ ਵੇਖਿਆ ਹੀ ਆ ਕਿ ਕਿਵੇਂ ਮੋਹਾਲੀ, ਪੰਚਕੂਲਾ, ਜ਼ੀਰਕਪੁਰ, ਖਰੜ ਔਰ ਹੋਰ ਨਾਲ ਦੇ ਇਲਾਕੇ ਜਿਹੜੇ ਨੇ ਉਹ ਕਿਵੇਂ ਵਸੇ, ਕਿਵੇਂ ਇੱਕ ਤਰੀਕੇ ਨਾਲ ਨਜਾਇਜ਼ ਕਾਲੋਨੀਆਂ ਪਹਿਲਾਂ ਬਣੀਆਂ, ਫਿਰ ਉਹਨਾਂ ਨੂੰ ਰੈਗੂਲੇਟ ਕੀਤਾ ਗਿਆ, ਰੈਗੂਲਰਾਈਜ਼ ਕੀਤਾ ਗਿਆ। ਇੱਕ ਤਰੀਕੇ ਨਾਲ ਚੰਡੀਗੜ੍ਹ ਦਾ ਸਪਿਲ ਓਵਰ ਇਫੈਕਟ ਸੀ।
ਜਿਹੜੇ ਚੰਡੀਗੜ੍ਹ 'ਚ ਲੋਕ ਅਫੋਰਡ ਨਹੀਂ ਸੀ ਕਰ ਸਕਦੇ, ਉਹ ਉੱਥੇ ਜਾਂਦੇ ਰਹੇ, ਜਿਹੜੇ ਉੱਥੇ ਅਫੋਰਡ ਨਹੀਂ ਕਰ ਸਕਦੇ ਸੀ, ਉਹ ਹੋਰ ਅੱਗੇ ਚਲੇ ਗਏ। ਸੋ ਪਰ ਪ੍ਰੋਪਰ ਪਲੈਨਿੰਗ ਜਿਹੜੀ ਸੀ ਸ਼ੁਰੂ ਦੇ ਵਿੱਚ ਨਹੀਂ ਸੀ। ਹੁਣ ਜ਼ਰੂਰ ਪੰਚਕੂਲਾ ਔਰ ਜਿਹੜਾ ਮੋਹਾਲੀ ਆ, ਬਹੁਤ ਅੱਛੇ ਡਿਵੈਲਪ ਹੋ ਰਹੇ ਨੇ, ਇਹਦੇ 'ਚ ਕੋਈ ਸ਼ੱਕ ਨਹੀਂ। ਫਿਰ ਮੈਨੂੰ ਯਾਦ ਹੈ ਉੱਨੀ ਸੌ ਅਠੱਤਰ ਅੱਸੀ ਦੇ ਵਿੱਚ ਰਣਜੀਤਗੜ੍ਹ ਪ੍ਰੋਜੈਕਟ ਲਿਆਂਦਾ ਗਿਆ। ਰਣਜੀਤਗੜ੍ਹ ਪ੍ਰੋਜੈਕਟ ਫਿਲੌਰ ਦਾ ਜਿਹੜਾ ਕਿਲ੍ਹਾ ਵਾ, ਬਿਲਕੁਲ ਦਰਿਆ, ਸਤਲੁਜ ਦਰਿਆ ਦੇ ਉੱਪਰ ਬਣਾਉਣ ਦਾ ਪ੍ਰੋਜੈਕਟ ਸੀਗਾ, ਨਵਾਂ ਸ਼ਹਿਰ ਉਸਾਰਨ ਦੀ ਪ੍ਰੋਜੈਕਟ ਸੀ। ਆਈਡੀਆ ਸੀ ਵੀ ਲੁਧਿਆਣਾ ਦਾ ਪ੍ਰੈਸ਼ਰ ਘਟਾ ਕੇ, ਜਲੰਧਰ ਦਾ ਪ੍ਰੈਸ਼ਰ ਘਟਾ ਕੇ ਇਹ ਰਣਜੀਤਗੜ੍ਹ ਦੇ ਵਿੱਚ ਲੋਕੀ ਵਸ ਸਕਣ, ਲੇਕਿਨ ਉਹ ਵੀ ਪ੍ਰੋਜੈਕਟ ਸਿਰੇ ਨਹੀਂ ਚੜ੍ਹਿਆ। ਸਰਕਾਰਾਂ ਉਦੋਂ ਲਗਾਤਾਰ ਸਰਕਾਰਾਂ ਦੀ ਅਦਲਾ ਬਦਲੀ ਪੰਜਾਬ ਦੇ ਵਿੱਚ ਹੁੰਦੀ ਰਹੀ। ਫਿਰ ਉੱਨੀ ਸੌ ਤਰਾਨਵੇਂ ਦੇ ਵਿੱਚ ਬੇਅੰਤ ਸਿੰਘ ਨੇ ਨਿਊ ਚੰਡੀਗੜ੍ਹ ਪ੍ਰੋਜੈਕਟ ਲਿਆਂਦਾ। ਫਿਰ ਬਲਵੰਤ ਸਿੰਘ ਬੇਅੰਤ ਸਿੰਘ ਦੀ ਡੈਥ ਹੋ ਗਈ, ਹਰਚੰਦ ਸਿੰਘ ਬਰਾੜ ਨੇ ਉਹਦੇ ਵਿੱਚ ਬਹੁਤਾ ਇੰਟਰਸਟ ਨਹੀਂ ਲਿਆ ਔਰ ਫਿਰ ਦੋ ਹਜ਼ਾਰ ਸਨ ਦੋ ਹਜ਼ਾਰ ਔਰ ਦੋ ਹਜ਼ਾਰ ਇੱਕ ਦੇ ਵਿੱਚ ਨਿਊ ਚੰਡੀਗੜ੍ਹ ਦੁਬਾਰਾ ਪ੍ਰੋਜੈਕਟ, ਜਿੱਥੇ ਬਾਅਦ 'ਚ ਹੁਣ ਨਿਊ ਚੰਡੀਗੜ੍ਹ ਬਣਿਆ, ਮੁੱਲਾਂਪੁਰ ਏਰੀਆ ਜਿਹੜਾ ਚੰਡੀਗੜ੍ਹ ਦੇ ਨਾਲ ਹੈ, ਉੱਥੇ ਹੁਣ ਨਵਾਂ ਪ੍ਰੋਜੈਕਟ ਜਿਹੜਾ ਵਾ ਉਹ ਚੱਲਿਆ ਵਾ। ਹਾਲਾਂਕਿ ਮੇਰੇ ਹਿਸਾਬ ਦੇ ਨਾਲ ਇਹ ਸੁਖਬੀਰ ਸਿੰਘ ਬਾਦਲ ਨੇ ਪ੍ਰੋਜੈਕਟ ਚਲਾਇਆ ਸੀ, ਮੇਰੇ ਹਿਸਾਬ ਦੇ ਨਾਲ ਉਹਦੇ 'ਚ ਵੀ ਪ੍ਰੋਪਰ ਪਲੈਨਿੰਗ ਨਹੀਂ ਹੋਈ, ਵਾਤਾਵਰਣ ਦਾ ਖਿਆਲ ਨਹੀਂ ਰੱਖਿਆ ਗਿਆ ਔਰ ਇਹੋ ਹੀ ਡਰ ਆ ਕਿ ਜਦੋਂ ਕਿਤੇ ਬਹੁਤ ਜ਼ਿਆਦਾ ਉੱਨੀ ਸੌ ਅਠਾਸੀ ਵਰਗੇ ਫਲੱਡ ਆ ਗਏ ਤੇ ਬਹੁਤ ਸਾਰਾ ਏਰੀਆ ਜਿਹੜਾ ਵਾ ਉਹ ਬਾਰਿਸ਼ਾਂ ਦੇ ਜਾਂ ਦਰਿਆਵਾਂ ਦੇ ਉੱਥੋਂ ਜਿਹੜਾ ਸਿਸਵਾਂ ਦਰਿਆ ਲੰਘਦਾ, ਉਹਦੀ ਮਾਰ ਹੇਠ ਉਹ ਇਲਾਕਾ ਜਿਹੜਾ ਵਾ ਉਹ ਆ ਸਕਦਾ। ਖੈਰ, ਉਹ ਇੱਕ ਸੈਪਰੇਟ ਮਸਲਾ ਵਾ। ਹੁਣ ਆਪਾਂ ਅੱਜ ਦੇ ਮਸਲੇ ਤੇ ਆਉਂਦੇ ਆ ਕਿ ਇਹ ਡਰੀਮ ਪ੍ਰੋਜੈਕਟ ਜਿਹੜਾ ਵਾ, ਇਹਦੇ ਤੇ ਇਤਰਾਜ਼ ਕਿਉਂ ਆ? ਇਤਰਾਜ਼ ਦੇ ਤੇ ਕਈ ਆ। ਪਹਿਲਾਂ ਤੇ ਇਤਰਾਜ਼ ਇਹ ਆ ਕਿ ਇੱਕ ਨਵਾਂ ਪ੍ਰੋਜੈਕਟ ਕਿਉਂ ਲਿਆਉਣਾ, ਜਿਹੜੇ ਪ੍ਰੋਜੈਕਟ ਪੁਰਾਣੇ ਚੱਲੇ ਹੋਏ ਨੇ ਉਹਨਾਂ ਨੂੰ ਪਹਿਲਾਂ ਕੰਪਲੀਟ ਕਿਉਂ ਨਹੀਂ ਕਰਦੇ? ਨਿਊ ਚੰਡੀਗੜ੍ਹ ਪ੍ਰੋਜੈਕਟ ਹਾਲੀ ਕੰਪਲੀਟ ਹੋਣ ਵਾਲਾ। ਇਸੇ ਤਰ੍ਹਾਂ ਬਹੁਤ ਸਾਰੀਆਂ ਅਰਬਨ ਅਸਟੇਟਸ ਵਾਸਤੇ ਕਿਸਾਨਾਂ ਤੋਂ ਜ਼ਮੀਨ ਆਲਰੇਡੀ ਲੈ ਕੇ ਖਾਲੀ ਪਈ ਹੋਈ ਹੈ, ਅਸੀਂ ਉੱਥੇ ਉਦਯੋਗ ਨਹੀਂ ਲਿਆ ਸਕੇ। ਪਹਿਲਾਂ ਉੱਥੇ ਉਦਯੋਗ ਲਿਆਉਣ ਦੀ ਕੋਸ਼ਿਸ਼ ਕਰੀਏ। ਜਿਹੜੀ ਜ਼ਮੀਨ ਤੁਹਾਡੇ ਕੋਲ ਆ ਰਾਜਪੁਰੇ 'ਚ ਜਾਂ ਪਠਾਨਕੋਟ 'ਚ ਜਾਂ ਹੋਰ ਬਟਾਲੇ 'ਚ, ਜਿੱਥੇ ਵੀ ਅਰਬਨ ਅਸਟੇਟ ਬਣੇ ਹੋਏ ਨੇ, ਪਹਿਲਾਂ ਅਰਬਨ ਅਸਟੇਟ ਉਸਾਰੀਏ ਆਪਾਂ। ਔਰ ਫਿਰ ਇਹ ਵੀ ਸੋਚਣਾ ਪਊਗਾ ਕਿ ਜਦੋਂ ਤੁਸੀਂ ਇਹੋ ਜਿਹਾ ਉਪਜਾਊ ਇਲਾਕਾ ਬਰਬਾਦ ਕਰਦੇ ਜੇ ਤੇ ਉਹਨਾਂ ਪਿੰਡਾਂ ਦਾ ਕੀ ਬਣੂਗਾ? ਜਦੋਂ ਚੰਡੀਗੜ੍ਹ ਦੇ ਇਲਾਕੇ ਮੈਂ ਤੀਹ ਇਕੱਤੀ ਪਿੰਡ ਜਦੋਂ ਉਜਾੜੇ ਸੀਗੇ ਤੇ ਉਹਨਾਂ ਦਾ ਖੇਤੀਬਾੜੀ ਦਾ ਇਲਾਕਾ ਲੈ ਲਿਆ ਸੀ ਤੇ ਪਿੰਡ ਰਹਿਣ ਦਿੱਤੇ ਗਏ ਸੀ, ਉਹ ਪਿੰਡਾਂ ਦਾ ਕੀ ਬਣਿਆ ਫਾਜ? ਉਹ ਪਿੰਡ ਦੇ ਲੋਕ ਜਿਹੜੇ ਨੇ ਵਿਚਾਰੇ ਦਿਹਾੜੀ ਕਰ ਰਹੇ ਨੇ, ਉੱਥੇ ਇੱਕ ਇੱਕ ਦੋ ਦੋ ਕਮਰੇ ਬਣ ਕੇ ਰੈਂਟ ਆਊਟ ਕੀਤੇ ਜਾ ਰਹੇ ਨੇ, ਬਹੁਤ ਮਾੜੀ ਹਾਲਤ ਦੇ ਵਿੱਚ ਹੈ, ਸਲਮ ਕਾਲੋਨੀਜ਼ ਬਣੀਆਂ ਉਹਨਾਂ ਸਾਰੇ ਪਿੰਡਾਂ ਦੇ ਵਿੱਚ। ਸੋ ਜੇ ਤੁਸੀਂ ਇਹ ਨਵੀਂ ਸਕੀਮ ਲਿਆ ਰਹੇ ਜੇ ਤੇ ਜਿਹੜੇ ਚੌਵੀ ਪਿੰਡ ਜਾਂ ਬੱਤੀ ਪਿੰਡ ਉਠਾਉਣੇ ਆ, ਉਹ ਪਿੰਡਾਂ ਦਾ ਕੀ ਤੁਹਾਡਾ ਤੁਹਾਡੇ ਵਾਸਤੇ ਕੀ ਪਲਾਨ ਹੈ? ਕਹਿਣ ਦਾ ਮਤਲਬ ਇਹ ਆ ਕਿ ਇਹੋ ਜਿਹੀ ਸਕੀਮ ਬਿਨਾਂ ਪਲਾਨ ਦੇ, ਬਿਨਾਂ ਵਿਜ਼ਨ ਦੇ, ਦੂਰ ਅੰਦੇਸ਼ੀ ਦੇ ਤੁਸੀਂ ਨਹੀਂ ਲਿਆ ਸਕਦੇ। ਇੱਕ ਸਿਰਫ ਸੀਏ ਗਲਾਡਾ ਔਰ ਹਰਪਾਲ ਸਿੰਘ ਚੀਮਾ ਜਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਕ ਨਵੀਂ ਉਸਾਰੀ ਨਹੀਂ ਕਰ ਸਕਦੇ। ਇਹ ਟਾਊਨ ਪਲੈਨਰ ਨਹੀਂ ਹੈਗੇ। ਜਦੋਂ ਚੰਡੀਗੜ੍ਹ ਵਸਣਾ ਸੀ ਉਦੋਂ ਆਪਾਂ ਨੂੰ ਪਤਾ ਵਾ ਕਿ ਲਾ ਕੋਰਬੂਜ਼ੀਅਰ ਵਰਗੇ, ਜਨਰੇਟ ਵਰਗੇ, ਮੈਕਸਵੈਲ ਫਰਾਈ ਵਰਗੇ, ਜੇਨ ਡਰੂ ਵਰਗੇ, ਨਰਿੰਦਰ ਸਿੰਘ ਲਾਂਬਾ ਵਰਗੇ, ਅਦਿੱਤਿਆ ਪ੍ਰਕਾਸ਼ ਵਰਗੇ ਜਿਹੜੇ ਆਰਕੀਟੈਕਟ ਸੀ, ਯੂਰੀ ਚੌਧਰੀ ਵਰਗੇ ਆਰਕੀਟੈਕਟ ਸੀ, ਇਹ ਲੋਕਾਂ ਨੂੰ, ਟਾਊਨ ਪਲੈਨਰਸ ਨੂੰ ਇਨਵੋਲਵ ਕੀਤਾ ਗਿਆ ਸੀ। ਹੁਣ ਕਿਹੜਾ ਟਾਊਨ ਪਲੈਨਰ ਤੁਸੀਂ ਇਨਵੋਲਵ ਕਰ ਰਹੇ ਜੇ? ਐਵੇਂ ਸਕੀਮ ਛੱਡਤੀ ਤੁਸੀਂ, ਹਵਾ ਛੱਡਤੀ। ਇਦਾਂ ਨਹੀਂ ਟਾਊਨ ਵਸਾਏ ਵਸਾਏ ਜਾਂਦੇ। ਔਰ ਫਿਰ ਵਾਕਈ ਕੀ ਚੌਵੀ ਹਜ਼ਾਰ ਏਕੜ ਦੀ ਲੋੜ ਹੈ? ਕੀ ਤੁਸੀਂ ਇੱਕ ਨਵਾਂ ਚੰਡੀਗੜ੍ਹ ਵਸਾਉਣ ਲੱਗੇ ਜੀ ਉੱਥੇ? ਔਰ ਇਹ ਕਿਹੜੀ ਕਿੰਨੀ ਕੁ ਪਲੈਨਿੰਗ ਕੀਤੀ ਤੁਸੀਂ ਕਿ ਨਵਾਂ ਚੰਡੀਗੜ੍ਹ ਲੁਧਿਆਣੇ ਦੇ ਲਾਗੇ ਦਾਖਾ 'ਚ ਵਸ ਜਾਊਗਾ? ਔਰ ਫਿਰ ਦਾਖਾ 'ਚ ਕਿਉਂ? ਬਹੁਤ ਵੱਡਾ ਉਪਜਾਊ, ਚੰਗਾ ਉਪਜਾਊ ਇਲਾਕਾ ਵਾ। ਪਹਿਲੀ ਗੱਲ ਤੇ ਇਹ ਵੀ ਚੌਵੀ ਹਜ਼ਾਰ ਏਕੜ ਚਾਹੀਦਾ ਕਿ ਨਹੀਂ ਚਾਹੀਦਾ, ਕਿੰਨਾ ਚਾਹੀਦਾ ਵਾ? ਤੁਸੀਂ ਪਹਿਲਾਂ ਸੌ ਏਕੜ ਦੇ ਨਾਲ ਕਿਉਂ ਨਹੀਂ ਸ਼ੁਰੂ ਕਰਦੇ? ਇੱਕ ਜਾਂ ਦੋ ਸੈਕਟਰ ਕਿਉਂ ਨਹੀਂ ਬਣਾਉਂਦੇ? ਸਿੱਧੇ ਸੌ ਸੈਕਟਰ ਦਾ ਪਲਾਨ ਕਿਉਂ ਬਣਾਉਂਦੇ ਜੀ ਤੁਸੀਂ? ਹਾਂ, ਠੀਕ ਹੈ, ਫਿਊਚਰ ਪਲੈਨਿੰਗ ਵਾਸਤੇ ਤੁਸੀਂ ਕੁਝ ਏਰੀਆ ਖਾਲੀ ਰੱਖੋ ਜਾਂ ਵਿਜ਼ੂਅਲਾਈਜ਼ ਕਰ ਲਓ ਕਿ ਆਹ ਏਰੀਆ ਅਸੀਂ ਕਿਸੇ ਵੇਲੇ ਐਕਵਾਇਰ ਕਰ ਸਕਦੇ ਹਾਂ, ਪਰ ਪਹਿਲਾਂ ਸ਼ੁਰੂ ਤੇ ਕਰੀਏ ਨਾ। ਪਹਿਲਾਂ ਸਪਿਲ ਓਵਰ ਇਫੈਕਟ ਕਿੰਨਾ ਕਿਆ ਇੱਕ ਸੈਕਟਰ ਦਾ, ਸੌ ਏਕੜ ਦਾ, ਡੇਢ ਸੌ ਏਕੜ ਦਾ, ਦੋ ਸੌ ਏਕੜ ਦਾ, ਚੌਵੀ ਹਜ਼ਾਰ ਏਕੜ ਕਿਉਂ? ਔਰ ਫਿਰ ਇਹ ਜੇ ਨਵਾਂ ਸ਼ਹਿਰ ਵਸਾਉਣਾ ਵਾ ਤੇ ਫਿਰ ਲੁਧਿਆਣੇ ਦੇ ਕੋਲ ਕਿਉਂ, ਹੁਸ਼ਿਆਰਪੁਰ ਕੋਲ ਕਿਉਂ ਨਹੀਂ, ਪਠਾਨਕੋਟ ਕੋਲ ਕਿਉਂ ਨਹੀਂ, ਜਾਂ ਰੋਪੜ ਕੋਲ ਕਿਉਂ ਨਹੀਂ, ਜਿੱਥੇ ਸਬ ਮਾਊਂਟੇਨਸ ਏਰੀਆ ਵਾ, ਜਿੱਥੇ ਇੰਨੀ ਉਪਜਾਊ ਜ਼ਮੀਨ ਨਹੀਂ ਹੈ, ਉੱਥੇ ਆਪਾਂ ਜਾ ਕੇ ਕਿਉਂ ਨਹੀਂ ਵਸਾਉਂਦੇ? ਫਿਰ ਤੁਸੀਂ ਕਿਸਾਨਾਂ ਨੂੰ ਕੌਨਫੀਡੈਂਸ ਦੇ ਵਿੱਚ ਲਿਆ ਕਿ ਨਹੀਂ ਲਿਆ, ਇਹ ਵੀ ਸੋਚਣਾ ਪਊਗਾ। ਕਿਸਾਨਾਂ ਦੀ ਮਰਜ਼ੀ ਤੋਂ ਬਿਨਾਂ ਤੁਸੀਂ ਉਹਨਾਂ ਨੂੰ ਉਜਾੜ ਨਹੀਂ ਸਕਦੇ। ਵੈਸੇ ਤੇ ਉਹਨਾਂ ਨੂੰ ਜਦੋਂ ਉਹਨਾਂ ਦੀ ਜ਼ਮੀਨ ਵੀ ਐਕਵਾਇਰ ਕਰਨੀ ਹੈ, ਜੇ ਉਹ ਉੱਜੜ ਜਾਣਗੇ ਤਾਂ ਉਹਨਾਂ ਨੂੰ ਸਮਝਾਉਣ ਦੀ ਲੋੜ ਆ ਵੀ ਤੁਹਾਨੂੰ ਤੁਹਾਨੂੰ ਇਸ ਪਾਸੇ ਨਹੀਂ ਪੈਣਾ ਚਾਹੀਦਾ। ਕੀ ਤੁਸੀਂ ਉਹ ਕੋਸ਼ਿਸ਼ ਕੀਤੀ ਹੈ? ਮੈਂ ਜਿਵੇਂ ਹੁਣ ਦੱਸਿਆ ਵੀ ਚੰਡੀਗੜ੍ਹ ਦੇ ਨਾਲ ਦੇ ਜਿਹੜੇ ਪਿੰਡ ਸੀਗੇ, ਉਹ ਅੱਜ ਵੀ ਉਹਨਾਂ ਨੂੰ ਸਮਝ ਨਹੀਂ ਆ ਰਹੀ ਵੀ ਅਸੀਂ ਉਹ ਨਾ ਪਿੰਡ ਨੇ, ਉਹ ਨਾ ਸ਼ਹਿਰ ਨੇ। ਸੋ ਇਸ ਕਰਕੇ ਕਿਸਾਨਾਂ ਨੂੰ ਤੁਸੀਂ ਇਹ ਕਹਿ ਕੇ ਵੀ ਜੋ ਹਰਪਾਲ ਸਿੰਘ ਚੀਮਾ ਕਹਿ ਰਹੇ ਨਾ, ਉਹ he is missing the wood for the trees। ਉਹ ਕਹਿ ਰਹੇ ਨੇ ਜੀ ਕਿ ਅਸੀਂ ਉਹਨਾਂ ਨੂੰ ਹਜ਼ਾਰ ਹਜ਼ਾਰ ਗਜ਼ ਦਾ ਪਲਾਟ ਦੇਵਾਂਗੇ, ਅਸੀਂ ਉਹਨਾਂ ਨੂੰ ਦੋ ਸੌ ਗਜ਼ ਦਾ ਕਮਰਸ਼ੀਅਲ ਪਲਾਟ ਦੇਵਾਂਗੇ। ਕੀ ਉਹਨੂੰ ਤੁਸੀਂ ਵੱਢੀ ਦੇ ਰਹੇ ਜੇ? ਉਹਨਾਂ ਦਾ ਫਿਊਚਰ ਪਲਾਨ, ਉਹਨਾਂ ਨੂੰ ਉਸਾਰਨ ਦਾ ਕੀ ਪਲਾਨ ਹੈ? ਔਰ ਐਗਜ਼ੈਕਟਲੀ ਇੱਥੇ ਕਰਨਾ ਕੀ ਤੁਸੀਂ? ਸ਼ਹਿਰ ਵਸਾਉਣਾ ਵਾ ਕਿ ਇੰਡਸਟਰੀਅਲ ਪਲਾਟ ਲਿਆਉਣੇ ਆ ਜਾਂ ਇੰਡਸਟਰੀਅਲ ਪ੍ਰੋਜੈਕਟ ਲਿਆਉਣੇ ਆ? ਇੰਡਸਟਰੀਅਲ ਪ੍ਰੋਜੈਕਟ ਲਿਆਉਣੇ ਤੇ ਕਿਹੋ ਜਿਹੇ ਪ੍ਰੋਜੈਕਟ ਲਿਆਉਣੇ? ਸਾਡੇ ਬਹੁਤ ਸਾਰੇ ਕਾਲਰਸ ਨੇ ਬੜੀ ਵਧੀਆ ਗੱਲ ਕੀਤੀ ਕਿ ਐਗਰੋ ਇੰਡਸਟਰੀ ਲਿਆਓ ਜੇ ਲਿਆ ਸਕਦੇ ਜੀ ਤੇ। ਸੋ ਇਹ ਸਾਰੀ ਸਕੀਮ ਦੇ ਉੱਤੇ ਮੁੜ ਵਿਚਾਰ ਹੋਣਾ ਚਾਹੀਦਾ ਵਾ ਔਰ ਡੈਫੀਨਿਟਲੀ ਜਿਸ ਤਰੀਕੇ ਨਾਲ ਇਹ ਸਕੀਮ ਉਸਾਰੀ ਜਾ ਰਹੀ ਆ, ਇਹ ਬਿਲਕੁਲ ਕਿਸਾਨਾਂ ਦੀ ਬਰਬਾਦੀ ਆ, ਉਜਾੜਾ ਵਾ ਔਰ ਇਹਦੇ ਤੇ ਆਪਾਂ ਸਾਰਿਆਂ ਨੂੰ ਪ੍ਰੈਸ਼ਰ ਪਾ ਕੇ ਇਸ ਸਕੀਮ ਨੂੰ ਵਿਰਾਮ ਦੇਣਾ ਚਾਹੀਦਾ ਵਾ, ਠੱਲ ਦੇਣੀ ਚਾਹੀਦੀ ਆ ਔਰ ਪ੍ਰੋਪਰ ਜੇ ਕੋਈ ਸਕੀਮ ਲਿਆਉਣੀ ਵੀ ਆ ਤੇ ਪ੍ਰੋਪਰ ਪਲੈਨਿੰਗ ਦੇ ਨਾਲ ਇਹ ਸਕੀਮ ਲਿਆਂਦੀ ਜਾਵੇ।